ਤੁਹਾਡਾ ਨਾਮ?
ਹਾਂ, ਸਾਡਾ ਮਕਾਨ ਆ ਇਹ, ਲਖਵੀਰ ਸਿੰਘ ਪੁੱਤਰ ਕਰਨੈਲ ਸਿੰਘ, ਤੇ ਇਹ ਆ ਕੇ ਘਰ ਵੜ ਕੇ ਨਾ ਵੀਡੀਓ ਬਣਾਉਣ ਆ ਗਿਆ ਜੀ। ਇਹ ਲਖਵੀਰ ਲਖਵੀਰ ਸਿੰਘ ਪੁੱਤਰ ਕਰਨੈਲ ਸਿੰਘ ਤੇ ਕਰਨੈਲ ਸਿੰਘ ਪੁੱਤਰ ਕਰਤਾਰ ਸਿੰਘ ਤੇ ਆਪਣਾ ਉਹ ਅਹ, ਲਖ- ਆਪਣਾ ਸੁਖਵਿੰਦਰ ਸਿੰਘ ਪੁੱਤਰ ਕਰਤਾਰ ਸਿੰਘ ਤੇ ਆਪਣਾ ਇਹ ਕਾਲਾ ਮਤਲਬ ਪੁੱਤਰ ਕਰਤਾਰ ਸਿੰਘ, ਇਹ ਲ- ਕਰਨੈਲ ਸਿੰਘ, ਇਹ ਆ ਕੇ ਵੀਡੀਓ ਲੱਗੇ ਜੀ ਬਣਾਉਣ। ਜੇ ਮੁੰਡੇ ਨੇ ਰੋਕੇ, ਗਲ ਪੈ ਗਈ, ਧੱਕੇ ਨਾਲ ਹਮਲਾ ਕਰਨ ਆ ਗਏ ਜੀ ਘਰੇ।
ਕੀ ਕਾਰਨ ਹੈ ਬਾਈ ਜੀ, ਹਮਲੇ ਦਾ ਕੀ ਕਾਰਨ ਹੈ?
ਹਮਲੇ ਦਾ ਕਾਰਨ ਹੈ ਸਾਡਾ ਪਲਾਟ ਆ, ਪਲਾਟ ਸਾਨੂੰ ਪੰਚਾਇਤ ਨੇ ਦਿੱਤੇ ਹੋਏ ਨੇ ਜੀ। ਅਸੀਂ ਆਪਣੇ ਪਲਾਟ ਤੇ ਕਬਜ਼ਾ ਦੋ ਹਜ਼ਾਰ ਤੇਰਾਂ ਦੇ ਵਿੱਚ ਪਲਾਟ ਕੱਟੇ ਨੇ, ਪਰ ਤਾਂ ਇਹ ਧੱਕੇ ਨਾਲ ਇਹ ਕਬਜ਼ਾ ਕਰਨਾ ਚਾਹੁੰਦੇ ਨੇ ਜੀ।
ਹੂੰ
ਸਾਡਾ ਕੋਰਟ ਦੇ ਵਿੱਚ ਕੇਸ ਚੱਲਦਾ ਹੈ, ਧੱਕੇ ਨਾਲ ਇਹ ਕਬਜ਼ਾ ਕਰਕੇ ਉਹਦਾ ਸਾਬਤ ਕਰਨਾ ਚਾਹੁੰਦੇ ਨੇ ਜੀ, ਹੋਰ ਕੋਈ ਗੱਲ ਨਹੀਂ।
ਜਿਹੜਾ ਪਲਾਟ ਹੈ ਉਹਦਾ ਕੇਸ ਕੋ- ਕੋਰਟ ਦੇ ਵਿੱਚ ਕੇਸ ਚੱਲ ਰਿਹਾ ਉਹਦਾ?
ਹਾਂਜੀ ਹਾਂਜੀ, ਕੋਰਟ 'ਚ ਚੱਲਦਾ ਜੀ ਆਪਣੇ ਉੱਥੇ ਪਟਿਆ ਪਟਿਆਲੇ। ਧੱਕੇ ਨਾਲ ਸਾਡੇ ਗਲ ਪੈਂਦੇ ਨੇ, ਧੱਕੇ ਨਾਲ ਕਬਜ਼ਾ ਕਰਨ ਆਉਂਦੇ ਨੇ ਜੀ ਇਹ।
ਨਹੀਂ, ਇਹ ਜਿਹੜੀ ਹਸਪਤਾਲ ਦੇ ਵਿੱਚ ਝਗੜਾ ਹੋਇਆ, ਇਹ ਕੀ ਇਹ ਕਿਹੜੀ ਗੱਲ ਤੋਂ ਹੋਇਆ?
ਇਹ ਅਸੀਂ ਉਰੇ ਭਰਤੀ ਕਰਨ ਵਾਸਤੇ ਆਏ ਤੇ ਜੀ ਹੁਣ ਮੁੰਡੇ ਨੂੰ, ਸਾਡੇ ਧੱਕੇ ਨਾਲ ਆ ਕੇ ਗਲ ਪਏ ਨੇ ਡਾਕਟਰ ਦੇ।
ਤੁਹਾਡੀ ਗੱਲ ਬਿਲਕੁਲ ਠੀਕ ਹੈ, ਤੁਸੀਂ ਭਰਤੀ ਕਰਨ ਆਏ ਹੋ, ਤੁਹਾਡਾ ਰਾਈਟ ਹੈ, ਤੁਹਾਡਾ ਹੱਕ ਹੈ, ਤੁਹਾਡੇ ਜਨਤਾ ਦਾ ਹੀ ਹਸਪਤਾਲ ਹੈ।
ਹਾਂਜੀ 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 ਹਾਂਜੀ
ਪਰ ਇਹ ਐਮਰਜੈਂਸੀ ਵਾਰਡ ਦੇ ਵਿੱਚ ਜਿਹੜੀ ਕਿ ਵੀ ਇਹ ਵਾਈਪਰ ਗਾਲੀ ਗਲੋਚ,
ਹਾਂ, ਇਹ ਕਰੀਆ ਜੀ ਇਹਨਾਂ ਨੇ, ਤੀਵੀਆਂ ਨੇ, ਕਰਨੈਲ ਕਰਨੈਲ ਦੇ ਮੁੰਡਿਆਂ ਨੇ ਤੇ ਇਹਨਾਂ ਨੇ ਤੇ ਜਨਾਨੀਆਂ ਨੇ ਉਹਨਾਂ ਦੇ ਨੇ ਸਾਡੇ ਧੱਕੇ ਨਾਲ ਚੱਕ ਕੇ ਉਹ ਮਾਰਿਆ ਜੀ, ਉਹ ਜਿਹੜਾ ਸਾਫ਼ ਕਰਨ ਵਾਲਾ ਕੰਮ ਸੀ।
ਵਾਈਪਰ ਵਾਈਪਰ
ਭੱਜ ਕੇ ਅਸੀਂ ਡਾਕਟਰ ਦੇ ਅੰਦਰ ਕਮਰੇ 'ਚ ਵੜ ਕੇ ਬਚੇ ਆ ਜੀ।
ਕਿ ਵੀ ਤੁਸੀਂ ਨੇ ਡਾਕਟਰ ਸਾਹਿਬ ਜਿਹੜੇ ਹੁਣ ਲੜਾਈ ਹੋ ਰਹੀ, ਤੁਸੀਂ ਉਹ ਅੰਦਰ ਵੜ ਕੇ ਆਪਣੀ ਜਾਨ ਬਚਾਈ ਹੈ?
ਹਾਂ, ਅੰਦਰ ਵੜ ਕੇ ਜਾਨ ਬਚਾਈ ਹੈ ਜੀ ਅਸੀਂ ਡਾਕਟਰ ਸਾਹਿਬ ਦੇ ਅੰਦਰ। ਉਹਨਾਂ ਨੇ ਫਿਰ ਤਾਂ ਉਹ ਉਹਨਾਂ ਨੂੰ ਝਿੜਕ ਕੇ ਬਾਹਰ ਕੱਢਿਆ।
ਹੂੰ
ਹੁਣ ਆ ਕੇ ਸਾਡੇ ਉਰੇ ਫੇਰ ਗਲ ਪਏ ਨੇ ਤੇ ਸਾਡਾ ਕੇਸ ਉੱਥੇ ਚੱਲਦਾ, ਧੱਕੇ ਨਾਲ ਇਹ ਕਬਜ਼ਾ ਕਰਕੇ ਆਪਦਾ ਕਬਜ਼ਾ ਦਿਖਾਉਣਾ ਚਾਹੁੰਦੇ ਨੇ ਜੀ।
ਹੂੰ ਹੂੰ
ਕੀ ਜਾਂਦੇ ਆ ਉੱਥੇ ਕਰਾਤੇ ਜੀ, ਪੰਜੇ ਵਾਰ ਮੁੱਕਰ ਗਏ ਜੀ। ਦੱਸੋ ਅਸੀਂ ਕੀ ਕਰੀਏ ਹੁਣ? ਧੱਕੇ ਨਾਲ ਕਬਜ਼ਾ ਕਰਨ ਆ ਗਏ ਉੱਥੇ, ਪਲਾਟ ਪੰਚਾਇਤ ਨੇ ਦਿੱਤਾ ਜੀ, ਐਮਐਲਏ ਦੇ ਰਿਕੁਐਸਟ ਸਮਝੌਤਾ ਹੋਇਆ ਹੋਇਆ ਜੀ ਸਾਡਾ।
ਦੋ ਵਾਰ ਐਮਐਲਏ ਲਵੇ ਸਮਝੌਤਾ ਹੋਇਆ ਜੀ।
ਓਕੇ। ਕਿ ਵੀ ਜਿਹੜਾ ਤੁਸੀਂ ਅੰਦਰ ਵਾਈਪਰ ਗਾਲੀ ਗਲੋਚ ਕੀਤੀ ਹੈ, ਇਹਦਾ ਕਾਰਨ ਦੱਸੋ।
ਅਸੀਂ ਤਾਂ ਭ- ਅੰਦਰ ਭਰਤੀ ਕਰਨ ਆਏ ਜੀ ਮੁੰਡੇ ਨੂੰ, ਸਾਡੇ ਸਣੇ ਜਨਾਨੀਆਂ ਧੱਕੇ ਨਾਲ ਐਮਰਜੈਂਸੀ 'ਚ ਗਲ ਪਈਆਂ ਨੇ ਆ ਕੇ ਜੀ।
ਉਹਨਾਂ ਨੇ ਪੈਪਰ ਮਾਰੇ, ਆਪਣੇ ਕੱਪੜੇ ਪਾੜੇ ਧੱਕੇ ਨਾਲ ਉਹਨਾਂ ਨੇ। ਗਵਾਹ ਉਰੇ ਕੈਮਰੇ ਚੈੱਕ ਹੋਏ।
ਹਾਂ ਜੀ।
ਤੇਰਾ ਨਾਮ?
ਅਮਨਿੰਦਰਪਾਲ ਸਿੰਘ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਕਹਿੰਦੇ ਹਾਂ ਤੇ ਕਾਰਵਾਈ ਬਣਦੀ ਕਰੀ। ਹਾਂਜੀ।
ਬਾਹਰ ਖੜੀਆਂ ਮੈਂ ਔਰ ਮੇਰੀ ਦੀਦੀ ਦੋਨੋਂ ਜਾਣੀਆਂ, ਮੇਰਾ ਹਸਬੈਂਡ ਦਾ ਕਿਸੇ ਨਾਲ ਗੱਲ ਕਰਦੇ। ਉਹਨਾਂ ਨੇ ਪਹਿਲਾਂ ਆ ਕੇ ਨਾ ਮੇਰੇ ਹੱਥੋਂ ਪਾਈ ਕਰੀ, ਉਹਨਾਂ ਨੇ ਕੱਪੜੇ ਫੜੇ ਤਾਂ ਅਸੀਂ ਆ ਕੇ ਅੰਦਰ ਉਹਨਾਂ ਨੂੰ ਫੜਿਆ। ਨਹੀਂ ਸਾਨੂੰ ਕੀ ਮਤਲਬ ਆ ਕਿਸੇ ਨੂੰ ਫੜਨ ਦੇ?
ਨਹੀਂ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਜਿਹੜੀ ਤੁਸੀਂ ਸਰਕਾਰੀ ਬਿਲਡਿੰਗ ਦੇ ਸਰਕਾਰੀ ਬਿਲਡਿੰਗ ਦੇ ਵਿੱਚ
ਸਰ, ਉਹਨਾਂ ਨੇ ਨਾ ਪਹਿਲਾਂ ਬਾਹਰ ਜਾ ਕੇ ਬਾਹਰ ਉਹਨਾਂ ਨੇ ਮੇਰੀ ਹੱਥੋਂ ਪਾਈ ਕਰੀ ਬਾਹਰ, ਤਾਂ ਅਸੀਂ ਅੰਦਰ ਆ ਕੇ ਫੜਿਆ। ਨਹੀਂ ਸਾਨੂੰ ਕੀ ਮਤਲਬ ਆ ਸਰਕਾਰੀ ਬਿਲਡਿੰਗ 'ਚ ਕੱਪੜੇ ਆ ਕੇ ਫੜਨ ਦੇ? ਮੇਰੇ ਕੱਪੜਿਆਂ ਨੂੰ ਹੱਥ ਪਾਏ ਜੀ, ਤਾਂ ਅਸੀਂ ਉੱਥੋਂ ਤੇ ਚੱਕ। ਨਹੀਂ ਸਾਨੂੰ ਕੀ ਮਤਲਬ ਆ? ਉਹਨਾਂ ਨੇ ਇੱਕ ਤਾਂ ਸਾਡਾ ਬੰਦਾ ਮਾਰ ਰੱਖਿਆ ਹੈ।
ਤੁਸੀਂ ਉਰੇ ਕਾਹਦੇ ਵਾਸਤੇ ਆਏ ਸੀਗੇ?
ਸਰ, ਅਸੀਂ ਐਡਮਿਟ ਕਰਨ ਵਾਸਤੇ ਆਏ ਹਾਂ। ਪਹਿਲਾਂ ਅਸੀਂ ਪਹੁੰਚ ਚੁੱਕੇ, ਸਾਨੂੰ ਬਾਹਰ ਹੱਥ ਲਗਾਇਆ ਉਹਨਾਂ ਨੇ, ਤਾਂ ਅਸੀਂ ਸਰ ਉਹਨਾਂ ਨੂੰ ਫੜਿਆ। ਵੀ ਸਾਡਾ ਕੀ ਮਤਲਬ ਆ ਉਹਨਾਂ ਨੂੰ ਫੜਨ ਦਾ? ਸਰ, ਮੇਰੇ ਕੱਪੜੇ ਦਿਖਾਵਣ ਤੁਸੀਂ ਦੇਖ ਕੇ ਹੈਰਾਨ ਹੋਵੋਗੇ, ਇਹਨਾਂ ਦੇ ਗੰਦੇ ਬੰਦੇ ਹੋ।
ਉਹ ਇਹ ਬਾਈ ਜੀ ਕੌਣ ਨੇ ਜਿਹੜੇ ਬੈਠੇ ਨੇ? ਇਹ ਬਾਈ ਜੀ ਕੌਣ ਨੇ ਜਿਹੜੇ ਬੈਠੇ ਨੇ?
ਇਹ ਮੇਰਾ ਦਿਓਰ ਆਈ।
ਇਹ ਕਾਹਦੇ ਵਾਸਤੇ ਆਏ ਸੀਗੇ?
ਇਹ ਨਾ ਸਾਡੇ ਉੱਥੇ ਨਾ ਕਲੋਨੀ ਲਈ ਹੋਈ ਹੈ ਸਰ, ਇਹ ਨਾ ਕਲੋਨੀ 'ਚ ਉੱਥੇ ਵੀਡੀਓ ਬਣਾਉਣ ਗਏ ਸੀ ਅਸੀਂ ਨਾ ਨੋਟ ਕਰਾ।
ਦੂਜੀ ਧਿਰ ਦਾ ਇਹ ਬਿਆਨ ਹੈ ਕਿ ਵੀ ਤੁਸੀਂ ਨੇ ਉਹਨਾਂ ਦੇ ਪਲਾਟ ਤੇ ਕਬਜ਼ਾ ਕੁਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਾਡਾ ਜੀ, ਅਸੀਂ ਰਜਿਸਟਰੀ ਦਿਖਾਵਾਂਗੇ, ਸਾਡਾ ਆਪਦਾ ਮਕਾਨ ਆ ਜੀ, ਰਜਿਸਟਰੀ ਦਿਖਾਵਾਂਗੇ।
ਉਹ ਤਾਂ ਸਰ ਸਾਡਾ ਪਹਿਲਾਂ ਦੀ ਗੱਲ ਹੈ ਜੀ।
ਸਾਡੇ ਲਵੇ ਰਜਿਸਟਰੀ ਪਈ ਆ। ਜਿਹੜੇ ਪਲਾਟ 'ਚ ਸਾਡੇ ਹੁਣ ਮਕਾਨ ਬਣਾ ਜੀ, ਅਸੀਂ ਤਿੰਨ ਭਾਈਆਂ, ਸਾਡੇ ਦੋ ਭਾਈਆਂ ਦੀ ਦੂਜੀ ਸਾਈਡ ਜਗ੍ਹਾ ਜਿੱਥੇ ਹੁਣ ਅਹ, ਲੜਾਈ ਕਰੀ ਆ, ਉੱਥੇ ਸਾਨੂੰ ਇੱਕ ਦੋ ਦਿਨ 'ਚ ਕੰਮ ਸ਼ੁਰੂ ਕਰਨਾ ਸੀਗਾ ਜੀ, ਜਿਸ ਦੇ ਕਾਰਨ ਉਹ ਵੀਡੀਓ ਬਣਾਉਣ ਗਿਆ ਸੀਗਾ ਆਪਦੇ ਮਕਾਨ ਦੀ ਪਲਾਟ ਦੀ ਜਿੱਥੇ।
ਉਹਨਾਂ ਦਾ ਉਹਨਾਂ ਦਾ ਕਹਿਣਾ ਹੈ ਤੁਸੀਂ ਨੇ ਉਹਨਾਂ ਦੇ ਪਲਾਟ ਤੇ ਕਬਜ਼ਾ ਕੀਤਾ ਹੈ ਤੇ ਆਂਦੇ ਸਾਰ ਤੁਸੀਂ ਵੀਡੀਓ ਬਣਾਉਣ ਲੱਗ ਗਏ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹ ਇਹ ਸਾਡਾ ਜੀ, ਅਸੀਂ ਤੁਹਾਨੂੰ ਪ੍ਰੂਫ ਦਵਾਂਗੇ ਮੀਡੀਆ ਦੇ ਥਰੂ, ਅਸੀਂ ਆਪਦਾ ਪ੍ਰੂਫ ਦੇਵਾਂਗੇ ਜੀ, ਅ, ਫਰਦ ਵਗੈਰਾ, ਰਜਿਸਟਰੀ ਵਗੈਰਾ ਸਭ ਕੁਝ ਦਿਖਾਵਾਂਗੇ। ਜੇ ਸਾਡੇ 'ਚ ਕਮੀ ਹੋਈ ਤਾਂ ਸਾਡਾ ਕਸੂਰ ਆ, ਜੇ ਸਾਡੇ ਫਰਦ ਓਕੇ ਕਰਤੀ ਫਿਰ ਤੁਸੀਂ ਦੱਸੋ ਜੀ।
ਤੁਹਾਨੂੰ ਨਹੀਂ ਲੱਗਦਾ ਕਿ ਵੀ ਜਿਹੜਾ ਤੁਸੀਂ ਨੇ ਹਸਪਤਾਲ ਦੇ ਅੰਦਰ ਆ ਕੇ ਲੜਾਈ ਝਗੜਾ ਕੀਤਾ ਹੈ, ਉਹ ਸਹੀ ਕੀਤਾ ਹੈ ਕਿ ਗਲਤ ਕੀਤਾ ਹੈ?
ਸਰ, ਅਸੀਂ ਕਹਿੰਦੇ ਹਾਂ ਉਹ ਚੀਜ਼ ਗਲਤ ਆ ਜੀ। ਮੇਰੀ ਗੱਲ ਸੁਣੋ, ਅਸੀਂ ਕਹਿੰਦੇ ਹਾਂ ਗਲਤ ਆ, ਪਰ ਉਹਨਾਂ ਨੇ ਲੇਡੀ ਨੂੰ ਹੱਥ ਪਾਏ, ਫਿਰ ਤਾਂ ਅਸੀਂ ਲੇਡੀ ਕਢਵਾ ਦਈਏ ਲਵੇ ਵੜ ਕੇ ਲੇਡੀ ਲੇਡੀ
ਨਹੀਂ ਬ੍ਰਦਰ, ਤੁਸੀਂ ਸਰਕਾਰੀ ਬਿ- ਸਰਕਾਰੀ ਬਿਲਡਿੰਗ ਦੇ ਵਿੱਚ ਤੁਹਾਡੇ ਕਰਕੇ ਹੋਰ ਮਰੀਜ਼ ਵੀ ਪਰੇਸ਼ਾਨ ਹੋਏ ਹੋਣੇ।
ਇਹ ਗੱਲ ਸਰ।
ਆਹ ਬਾਹਰ ਕੱਢੋ
ਤੇ ਸਰ, ਜਦੋਂ ਤੁਹਾਡੇ ਆਉਣ ਤੋਂ ਪਹਿਲਾਂ ਤੁਹਾਡੇ ਹੁੰਦੇ ਹੀ ਕੁਛ ਝਗੜਾ ਵਗੈਰਾ ਹੋ ਰਿਹਾ ਸੀਗਾ ਤੇ ਡਾਕਟਰਾਂ ਨੇ ਵੀ ਕਿਹਾ, ਡਾਕਟਰ ਸਾਹਿਬ ਨੇ ਵੀ ਕਿਹਾ, ਜਿਹੜੇ ਸੀਨੀਅਰ ਡਾਕਟਰ ਨੇ, ਕਿ ਵੀ ਇਹਨਾਂ ਨੇ ਅੰਦਰ ਵੜ ਕੇ ਗਾਲੀ ਗਲੋਚ ਕੀਤੀ ਤੇ ਵਾਈਪਰ ਵਗੈਰਾ ਚਲਾਈ, ਤੇ ਕਿੱਦਾਂ ਦਾ ਮਾਹੌਲ ਸੀ ਜਦੋਂ ਤੁਸੀਂ ਆਏ?
ਮਾਹੌਲ ਤਾਂ ਗਰਮ ਸੀ। ਇਹ ਇਹਨੇ ਲੜਾਈ ਹੋਈ ਹੈ ਪਿੰਡ ਲਲੌਛੀ, ਇੱਥੇ ਆ ਕੇ ਦੋਨੋਂ ਧਿਰਾਂ ਦਾਖਲ ਹੋਈਆਂ ਨੇ। ਦਾਖਲ ਹੋਣ ਤੋਂ ਬਾਅਦ ਫਿਰ ਇੱਕ ਬੰਦਾ, ਇੱਕ ਪਾਰਟੀ ਆਪਣੇ ਨੂੰ ਹੈਪਰ ਹੋ ਕੇ ਦੂਜੇ ਦੇ ਫੋੜੇ ਨਾਲ ਵਾਰ ਕਰ ਰਹੇ ਨੇ। ਉਹ ਤੁਸੀਂ ਵੀ ਦੇਖ ਰਹੇ ਹੋ, ਆਪਾਂ ਵੀ ਦੇਖ ਰਹੇ ਹਾਂ, ਪਰ ਉਹ ਗਲਤ ਹੈ ਨਾ। ਇੱਥੇ ਇੱਕ- ਇੱਕ ਸਰਕਾਰੀ ਸੰਸਥਾ ਹੋਣ ਦੇ ਨਾਤੇ ਕਿਤੇ ਇਲਾਜ ਕਰਾਉਣ ਵਾਸਤੇ ਆਓ, ਨਾ ਕਿਤੇ ਆ ਕੇ ਆਪਣਾ ਲੜਾਈ ਤੇ ਬਾਹਰ ਕਰਕੇ ਆਏ ਹੋ ਤੁਸੀਂ।
ਤੇ ਹੋਰ ਮਰੀਜ਼ਾਂ ਨੂੰ ਵੀ ਬਹੁਤ ਪਰੇਸ਼ਾਨੀ ਹੋਈ ਹੈ ਇਹਦੇ ਨਾਲ।
ਇੱਥੇ ਆਮ ਡਾਕਟਰ ਕੋਈ ਇੱਥੇ ਹਾਰਟ ਦਾ ਮਰੀਜ਼ ਆਉਂਦਾ, ਇੱਥੇ ਕੋਈ ਹੋਰ ਵੈਪਰ ਪੈ- ਹੋਰ ਮਰੀਜ਼ ਪੈਣੇ, ਉਹਨਾਂ ਨੂੰ ਘਬਰਾਹਟ ਆਉਂਦੀ ਚੀਜ਼ ਦੀ ਵਿੱਚ ਆ ਕੋਈ ਲੜਾਈ ਲਾ ਕੇ ਕਰਨੇ।
ਧੰਨਵਾਦ ਜੀ। ਕੀ ਨਾਮ ਹੈ ਬਾਈ ਜੀ ਤੁਹਾਡਾ?
ਅਮਨਿੰਦਰਪਾਲ ਸਿੰਘ ਜੀ।
ਕੀ ਗੱਲ ਹੋਈ ਸੀਗੀ ਇਹ?
ਸਾਡਾ ਜੀ ਕੋਰਟ 'ਚ ਕੇਸ ਚੱਲਦਾ ਜੀ।
ਹੂੰ।
ਸਾਡਾ ਸਾਰਾ ਸਮਝੌਤਾ ਹੋਇਆ ਹੋਇਆ ਜੀ, ਵੀ ਪੰਜਾਹ ਹਜ਼ਾਰ ਰੁਪਇਆ ਜੁਰਮਾਨਾ, ਵੀ ਅੱਜ ਤੋਂ ਬਾਅਦ ਕੋਈ ਅਣਗਹਿਲੀ ਕਰੂਗਾ ਤਾਂ ਉਹਨੂੰ ਪੰਜਾਹ ਹਜ਼ਾਰ ਰੁਪਇਆ ਜੁਰਮਾਨਾ। ਸਾਰਾ ਸਮਝੌਤਾ ਹੋ ਗਿਆ ਸੀਗਾ ਜੀ। ਨਾ ਇਹ ਬੰਦੇ ਕੋਰਟ 'ਚ ਬਿਆਨ ਦੇਣੇ ਤੇ ਵਾਰ ਵਾਰ ਮੁੱਕਰੀ ਜਾਂਦੇ ਤੇ ਜੀ। ਸਾਡੇ ਨਾਲ ਵੀਡੀਓ ਬਣਾਉਣ ਆ ਗਏ, ਪਤਾ ਨਹੀਂ ਮਕਾਨ ਦੀ ਕਾਹਦੀ, ਕਹਿੰਦੇ ਕੇਸ ਆਇਆ, ਜਿੱਤੇ ਹੋਏ ਹਾਂ ਅਸੀਂ ਆਏ। ਮੈਂ ਕਿਹਾ ਵੀਰੇ ਵੀਡੀਓ ਕਾਹਤੋਂ ਬਣਾ ਰਿਹਾ? ਮੇਰੇ ਗਲ ਪੈ ਗਈ, ਕੁੱਟਮਾਰ ਕਰੀ ਮੇਰੇ ਨਾਲ ਜੀ ਸਾਰਿਆਂ ਨੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ ਕਾਰਵਾਈ ਹੋਣੀ ਚਾਹੀਦੀ ਹੈ ਜੀ, ਜੋ ਸੁਪਰੀਮ ਕੋਰਟ 'ਚ ਕਾਨੂੰਨ ਮੁਤਾਬਕ ਚੱਲ ਰਿਹਾ ਕੇਸ ਜੀ ਉਹ।
ਤੇ ਝਗੜਾ ਕਿੱਥੇ ਹੋਇਆ ਸੀ ਤੁਹਾਡਾ ਇਹ?
ਸਾਡੇ ਘਰੇ ਮੇਰੇ ਨਾਲ ਕੁੱਟਮਾਰ ਕਰਕੇ ਜੀ, ਜਦੋਂ ਐਮਰਜੈਂਸੀ ਅਸੀਂ ਆਏ ਜੀ ਭਰਤੀ ਹੋਣੀ, ਸਾਡੇ ਉਰੇ ਪਤਾ ਨਹੀਂ ਕੀ ਕੁਛ ਮਾਰੇ, ਵੈਪਰ ਵੂਪਰ ਵਗੈਰਾ, ਡੈਡੀ ਵੀ ਕੁੱਟਿਆ ਜੀ, ਭਰਾ ਵੀ ਕੁੱਟਿਆ, ਮੈਂ ਵੀ। ਉਰੇ ਅਸੀਂ ਤਾਂ ਅੰਦਰ ਵੜ ਕੇ ਜਾਨ ਬਚਾਈ ਜੀ ਐਮਰਜੈਂਸੀ ਹਸਪੀਟਲ।
ਧੰਨਵਾਦ। ਉਹਨਾਂ ਦਾ ਕਹਿਣਾ ਹੈ ਤੁਸੀਂ ਨੇ ਪਿੰਡ ਦੇ ਵਿੱਚ ਪਹਿਲਾਂ ਸਾਡੇ ਨਾਲ ਲੜਾਈ ਝਗੜਾ ਕੀਤਾ, ਕੋਰਟ ਦੇ ਵਿੱਚ ਜਿਹੜੀ ਜਗ੍ਹਾ ਦੀ ਤੁਸੀਂ ਗੱਲ ਕੀਤੀ ਹੈ ਉਹਨਾਂ ਨੇ ਕਿ ਵੀ ਕਹਿੰਦੇ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਤੁਸੀਂ ਨੇ ਆ ਕੇ ਉਹਨਾਂ ਦੇ ਘਰੇ ਕੁੱਟਮਾਰ ਕਰਕੇ ਵੀਡੀਓ ਬਣਾਉਣ ਲੱਗ ਗਏ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਸਰ, ਕੋਈ ਕੁੱਟਮਾਰ ਨਹੀਂ ਕੀਤੀ ਗਈ ਹੈ ਉਹਨਾਂ ਦਾ। ਸਾਡੀ ਉੱਥੇ ਸਾਡਾ ਪਲਾਟ ਹੈਗਾ ਜੀ, ਜੋ ਸਾਨੂੰ ਪਲਾਟ 'ਚ ਨਾ ਮਤਲਬ ਉਹ ਪਲਾਟ
ਜਿਹੜਾ ਪਲਾਟ ਦਾ ਜਿਹੜਾ ਰੌਲਾ ਇਹ ਕੋਰਟ 'ਚ ਚੱਲ ਰਿਹਾ, ਇਹ
ਉਹ ਸਾਡਾ, ਹਾਂਜੀ, ਉਹ ਸਾਡਾ ਅਲੱਗ ਹੈ ਜੀ, ਜਿਹੜਾ ਸਾਨੂੰ ਆਪਦਾ ਪਲਾਟ ਨਾ ਸਾਡਾ ਉਹਦੀ ਗੱਲ ਹੈ।
ਉਹ ਹੋਰ ਹੈ।
ਹਾਂਜੀ, ਅਸੀਂ ਨਾ ਉੱਥੇ ਘਰ ਪਾਉਣ ਦੀ ਘਰ ਪਾ ਰਹੇ ਹੁਣ ਇਸ ਵਾਰ ਉੱਥੇ ਤੇ ਲੋਨ ਕਰਵਾ ਰਹੇ ਸੀ। ਸਾਨੂੰ ਲੋਨ ਵਾਲੇ ਕਹਿ ਰਹੇ ਵੀ ਸਾਰੇ ਘਰ ਦੀ ਵੀਡੀਓ ਬਣਾ ਕੇ ਭੇਜੋ ਉੱਥੋਂ। ਸਰ, ਇਹ ਸਾਡੇ ਇਕੱਲਾ ਬੰਦਾ ਚਲਿਆ ਗਿਆ, ਇਹ ਵੀਡੀਓ ਬਣਾ ਕੇ ਉੱਥੇ ਘਰ 'ਚ, ਜਿਹੜੇ ਘਰ 'ਚ ਸਾਡੀ ਵੀਡੀਓ ਬਣਾ ਆਹ ਸਾਡਾ ਪਲਾਟ ਉੱਥੋਂ ਖਿੱਚ ਕੇ ਲੈ ਕੇ ਗਿਆ ਸਾਰੇ। ਇਹਨਾਂ ਨੂੰ ਇਹਨਾਂ ਨੇ ਇਕੱਲੇ ਨੇ ਕੁੱਟ ਮਾਰ ਕੀਤੀ, ਪੂਰਾ ਕੁੱਟਿਆ ਨੇ, ਸਿਰ ਸੁਰ ਕੁੱਟਿਆ ਸਰ ਇਹਨਾਂ ਨੇ। ਅਸੀਂ ਤਾਂ ਸਭ ਬਾਅਦ 'ਚੋਂ ਗਏ।
ਜਿਹੜੀ ਦੂਜੀ ਧਿਰ ਹੈ, ਤੁਸੀਂ ਉਹਨਾਂ ਤੋਂ ਪਹਿਲਾਂ ਆਏ ਕਿ ਤੁਸੀਂ ਪਹਿਲਾਂ ਆਏ ਸੀਗੇ?
ਸਰ, ਅਸੀਂ ਪਹਿਲਾਂ ਆਏ ਹਾਂ ਸਰ, ਅਸੀਂ ਬਾਹਰ ਰੁਕੇ ਹੋਏ ਹਾਂ। ਉਸਨੇ ਜਿਹੜਾ ਬੜਾ ਮੁੰਡਾ, ਉਹਦੇ ਸੱਟਾਂ ਸੁੱਟਾਂ ਵੱਜੀਆਂ ਸਰ, ਉਹਨੇ ਪਹਿਲਾਂ ਮੇਰੇ ਹੱਥੋਂ ਪਾਈ ਕੀਤੀ ਆ ਤੇ ਤਾਂ ਮੇਰੇ ਹਸਬੈਂਡ ਪਿੱਛੋਂ ਆਏ ਆ ਤੇ ਤਾਂ ਉਹਨਾਂ ਨੇ ਫੜਿਆ ਸਰ। ਨਹੀਂ ਸਾਨੂੰ ਕੀ ਮਤਲਬ ਆ ਉਹ ਫੜਨ ਸਰ? ਦੇਖੋ ਲੋਚੀ ਹੈ ਉਹਨਾਂ ਨੇ ਸਰ ਮੇਰੇ ਮੇਰਾ ਪਰਿਵਾਰ।
ਪਿੰਡ ਕਿਹੜਾ ਹੈ ਤੁਹਾਡਾ? ਲ- ਪਹਿਲਾਂ ਝਗੜਾ ਲਲੋਛੀ ਹੋਇਆ ਪਹਿਲਾਂ?
ਹਾਂਜੀ, ਪਹਿਲਾਂ ਇਹਨਾਂ ਨੇ ਮੇਰੇ ਵੀਰੇ ਨੂੰ ਕੁੱਟਿਆ ਜੀ। ਤਾਂ ਇਹ ਮੇਰਾ ਦਿਓਰ ਹੈ ਜੀ।
ਇਹ ਕੀ ਲੱਗਦਾ ਜੀ ਤੁਹਾਡੇ ਜਿਹੜੇ
ਹਾਂਜੀ।
ਪਹਿਲਾਂ ਇਹਨਾਂ ਨਾਲ ਕੁੱਟਮਾਰ ਹੋਈ ਹੈ ਕਿ ਉਹਨਾਂ ਦੀ ਹੋਈ ਸੀਗੀ?
ਹਾਂਜੀ ਸਰ, ਇਹਨੂੰ ਕੱਲਾ ਗਿਆ ਜੀ, ਇਹ ਉੱਥੇ ਵੀਡੀਓ ਬਣਾਉਣ ਗਿਆ ਆ ਤੇ ਸਾਡਾ ਪਲਾਟ ਦਾ ਜਿਹੜਾ ਉੱਥੇ ਸਰ ਘਰ ਪਾਉਣਾ ਆ ਹੁਣ ਇਸ ਵਾਰ ਤੇ ਸਾਨੇ ਲੋਨ ਕਰਵਾ ਰਹੇ ਸਰ। ਲੋਨ ਵਾਲੇ ਕਹਿੰਦੇ ਤੇ ਮਤਲਬ ਉੱਥੇ ਸਾਰੀ ਵੀਡੀਓ ਬਣਾ ਕੇ ਭੇਜੋ ਸਰ। ਉੱਥੇ ਲੋਨ ਬਣਾ ਕੇ ਜਿੱਥੇ ਸਾਡਾ ਮਤਲਬ ਆਪਦੀ ਜਗ੍ਹਾ, ਉੱਥੋਂ ਖਿੱਚ ਕੇ ਨਾ ਇਹਨੂੰ ਅੰਦਰ ਲੈ ਕੇ ਗਿਆ ਸਰ। ਸਾਨੂੰ ਤਾਂ ਕਿਸੇ ਨੇ ਘਰ ਮਤਲਬ ਘਰ ਜਾ ਕੇ ਉੱਥੇ ਦੱਸਿਆ ਤਾਂ ਅਸੀਂ ਗਿਆ, ਤਾਂ ਇਹਨੂੰ ਛਡਵਾਇਆ ਸਰ। ਸਾਡੇ ਹੋਣ ਦੇ ਬਾਵਜੂਦ ਵੀ ਕੁੱਟੀ ਜਾਂਦੇ ਆ ਉਹਨੂੰ।
ਕੀ ਮੰਗ ਕਰਦੇ ਹੋ?
ਸਰ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ।
ਡਾਕਟਰ ਸਾਹਿਬ, ਜਿਹੜਾ ਇਹ ਹਸਪਤਾਲ ਦੇ ਵਿੱਚ ਲੜਾਈ ਝਗੜਾ ਹੋਇਆ, ਵਾਈਪਰ ਚੱਲੇ ਨੇ, ਗਾਲੀ ਗਲੋਚ ਹੋਈ ਹੈ, ਦੇਖੋ ਸਰਕਾਰੀ ਬਿਲਡਿੰਗ ਹੈ ਤੇ ਜਨਤਾ ਵਾਸਤੇ ਹੀ ਹੈ, ਤੇ ਜਨਤਾ ਨੇ ਜਿਹੜਾ ਤੁਹਾਡੇ ਅਸੀਂ ਸੋਸ਼ਲ ਮੀਡੀਆ ਤੇ ਜਿਹੜੀ ਪੋਸਟ ਦੇਖੀ ਹੈ ਕਿ ਵੀ ਤੁਹਾਡੇ ਤੇ ਵੀ ਕੁਝ ਅਟੈਕ ਜਾਂ ਵਗੈਰਾ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਹਾਂਜੀ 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 ਹਾਂ ਹਾਂ ਬਸ ਕੋਈ ਐਸਾ ਆਪਣਾ ਰੈਗੂਲਰ ਡਿਊਟੀ ਕਰ ਹੀ ਰਹੇ ਸੀਗੇ, ਸਟਾਫ ਸਾਰੇ ਇੱਥੇ ਸੀਗੇ, ਹਾਜ਼ਰ ਸੀਗੇ। ਇਹ ਆਏ ਨੇ, ਇਹਨਾਂ ਨੇ ਆ ਕੇ ਕਿਹਾ ਲੜਾਈ ਝਗੜਾ ਹੋਇਆ ਹੈ। ਹਲੇ ਕੋਈ ਇਹਨਾਂ ਨੇ ਐਂਟਰੀ ਨਹੀਂ ਪਵਾਈ, ਕੋਈ ਗੱਲ ਨਹੀਂ ਹੋਈ। ਪਿੱਛੇ ਦੂਜੀ ਪਾਰਟੀ ਆਈ ਹੈ, ਇੱਥੇ ਲੜਾਈ ਝਗੜਾ ਸ਼ੁਰੂ ਕਰਤਾ। ਅਸੀਂ ਇਹਨਾਂ ਨੂੰ ਈਵਨ ਹੁਣ ਅਸੀਂ ਤਾਂ ਇਹੀ ਕਹਿ ਸਕਦੇ ਵੀ ਬਈ ਬਾਹਰ ਜਾ ਕੇ ਗੱਲ ਕਰੋ, ਤਾਂ ਵੀ ਧੱਕਾ ਮੁੱਕੀ ਕਰਕੇ ਅੰਦਰ ਵੜੇ ਨੇ। ਸਾਡੇ ਕੋਲ ਵੀਡੀਓਜ਼ ਵੀ ਹੈਗੀਆਂ ਨੇ, ਉਹ ਵੀ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ।
ਕੋਈ ਇਹਨਾਂ ਨੇ ਤੋੜ ਭੰਨ ਵੀ ਕੀਤੀ ਹੈ ਸਮਾਨ ਵਗੈਰਾ ਦੀ?
ਤੋੜ ਭੰਨ ਵਾਈਪਰ ਵਗੈਰਾ ਜਿਹੜੇ ਸੀਗੇ ਉਹ ਵੀ ਤੋੜੇ ਇਹਨਾਂ ਨੇ, ਵਾਈਪਰ ਵੀ ਚੱਕ ਕੇ ਤੋੜਤੇ ਇਹਨਾਂ ਨੇ, ਉਹੀ ਮਾਰੇ ਨੇ ਉਹੀ।
ਕਿ ਵੀ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਇਆ ਹੈ।
ਉਹ ਤਾਂ ਹੈ ਹੀ, ਉਹ ਤਾਂ ਹੈਗੇ ਹੀ। ਅਸੀਂ ਤਾਂ ਸਗੋਂ ਇਹਨਾਂ ਨੂੰ ਅਸੀਂ ਤਾਂ ਇਹ ਵੀ ਨਹੀਂ ਕਰ ਸਕਦੇ ਵੀ ਅੰਦਰ
ਕੀ ਮੰਗ ਕਰਦੇ ਹੋ?
ਥੋੜ੍ਹੇ ਬਹੁਤ ਸਿਕਿਉਰਿਟੀ ਹੋਣੀ ਚਾਹੀਦੀ। ਦੇਖੋ ਤਾਂ ਹੁਣ ਅਸੀਂ ਦੋ ਮੇਲ ਸੀਗੇ ਇੱਥੇ, ਜੇ ਕੋਈ ਫੀਮੇਲ ਇੱਧਰ ਹੀ ਫੀਮੇਲ ਹੋਵੇ, ਉੱਧਰ ਹੀ ਫੀਮੇਲ ਹੋਵੇ, ਉਹ ਵਿਚਾਰੇ ਕੀ ਕਰਨਗੇ? ਇੱਥੇ ਲੜਾਈ ਹੋਈ ਹੈ ਸਾਰੀ, ਇਸੇ ਰੂਮ 'ਚ ਹੋਈ ਹੈ। ਜੇ ਕਹਿੰਦੇ ਨੇ ਕੋਈ ਲੜਾਈ ਝਗੜਾ ਹੁੰਦਾ, ਅੰਦਰ ਵੜ ਕੇ ਕੁੰਡੀਆਂ ਲਾ ਲਓ। ਜੇ ਲੜਾਈਆਂ ਹੀ ਕੁੰਡੀਆਂ ਕਮਰੇ 'ਚ ਲੜਾਈਆਂ ਹੋਣਗੀਆਂ, ਕੁੰਡੀਆਂ ਲਾ ਕੇ ਬੰਦਾ ਕਿੱਧਰ ਨੂੰ ਜਾਊਗਾ, ਹਨਾ? ਤੇ ਤੁਹਾਨੂੰ ਬਾਕੀ ਪਤਾ ਹੀ ਹੈ ਕੀ ਹਾਲ ਚੱਲ ਹੀ ਰਿਹਾ ਹੈ। ਇਹ ਆਪ ਸਾਡੇ ਸਟੇਸ਼ਨ ਦੀ ਨਹੀਂ ਗੱਲ, ਹਰ ਸਟੇਸ਼ਨ ਦਾ ਆਹੀ ਹਾਲ ਹੈ। ਹਾਂਜੀ, ਤਾਂ ਆਹੀ ਮੰਗ ਕਰਾਂਗੇ ਵੀ ਥੋੜ੍ਹਾ ਜਿਹਾ ਚਲੋ ਸਿਕਿਉਰਿਟੀ ਰੀਜ਼ਨਸ ਕਰਕੇ ਸਹੀ ਹੋਵੇ। ਹਾਂਜੀ ਹਾਂ, ਪਰ ਮੌਕੇ 'ਤੇ ਪੁਲਿਸ ਬਈ ਤਾਂ ਇਹ ਹਟੇ ਨੇ, ਨਹੀਂ ਤਾਂ ਇਹ ਚੱਲੀ ਜਾਂਦਾ ਸੀ ਲਗਾਤਾਰ।
ਤਾਂ ਕਿ ਵੀ ਜਦੋਂ ਪ੍ਰਸ਼ਾਸਨ ਆਇਆ ਉਦੋਂ ਹਟੇ ਆ ਇਹ?
ਉਦੋਂ ਹਟੇ ਨੇ, ਅਸੀਂ ਕੌਣ ਕਿਵੇਂ ਸਾਡੇ ਕਿਸੇ ਦੇ ਕੌਣ ਰੁਕਦਾ ਹੈ? ਹਾਂਜੀ ਹਾਂ, ਇਹ ਤਾਂ ਸਗੋਂ ਸਾਡੇ ਨਹੀਂ ਪੈ ਗਈਆਂ, ਉਹੀ ਬਹੁਤ ਹੈ। ਸਾਡੇ ਕਿਸੇ ਦੇ ਕਿੰਨੇ ਰੁਕਣਾ ਹੈ? ਹਾਂਜੀ ਹਾਂ, ਹਾਂਜੀ, ਠੀਕ ਹੈ, thank you.